मैं अनवर अली मंसूरी, मैं सभी मोहाली वासियों को दशहरा और दिवाली की हार्दिक शुभकामनाएं देता हूँ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਹਾਂਜੀ ਜਸਪਾਲ ਜੀ, ਅੱਜ ਜਿਹੜਾ ਤੁਸੀਂ ਧਰਨਾ ਦੇ ਰਹੇ, ਇਹਦੇ ਬਾਰੇ ਦੱਸੋ।
ਇਹ ਜਿਹੜਾ ਅਸੀਂ ਧਰਨਾ ਦੇ ਰਹੇ ਹਾਂਗੇ, ਇਹ ਧਰਨਾ ਸਾਡਾ ਜਿਹੜਾ ਇਹ ਸਾਡਾ ਕੂੜਾ ਦਾਨ ਬਣਿਆ ਹੋਇਆ, ਇੱਥੇ ਡੰਪ ਗਰਾਊਂਡ ਬਣਿਆ ਹੋਇਆ ਹੈਗਾ, ਸਾਰੇ ਸ਼ਹਿਰ ਦਾ ਕੂੜਾ ਇੱਥੇ ਆ ਰਿਹਾ ਹੈਗਾ ਤੇ ਪਿਛਲੇ ਚਾਰ ਪੰਜ ਮਹੀਨੇ ਤੋਂ ਇਹ ਜਿਹੜਾ ਕੂੜਾ ਹੈਗਾ ਜਿਉਂ ਦਾ ਤਿਉਂ ਪਿਆ ਹੈਗਾ, ਨਾ ਕੋਈ ਇੱਥੇ ਚੁੱਕ ਰਿਹਾ ਇਹਨੂੰ, ਨਾ ਕੋਈ ਦੇਖਣ ਆਉਂਦਾ ਹੈਗਾ। ਅਸੀਂ ਆਪਣਾ ਪੱਚੀ ਤਰੀਕ ਨੂੰ ਮੇਅਰ ਸਾਹਿਬ ਨੂੰ ਮਿਲੇ ਸੀਗੇ, ਜਾ ਕੇ ਮੇਅਰ ਸਾਹਿਬ ਨੂੰ ਰਿਕੁਐਸਟ ਕੀਤੀ ਸੀਗੀ ਤੇ ਬੇਨਤੀ ਕੀਤੀ ਉਹਨਾਂ ਨੂੰ ਕਿ ਤੁਸੀਂ ਸਾਡਾ ਜਿਹੜਾ ਇਹ ਕੂੜਾ ਹੈਗਾ ਇੱਥੋਂ ਜਿੰਨੀ ਜਲਦੀ ਹੋ ਸਕਦਾ ਚੁਕਵਾਓ ਇਹਨੂੰ, ਪਰ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਨਹੀਂ ਕਰਿਆ, ਨਾ ਹੀ ਇੱਥੇ ਆ ਕੇ ਉਹਨਾਂ ਨੇ ਦੇਖਿਆ ਹੈਗਾ, ਨਾ ਹੀ ਉਹਨਾਂ ਨੇ ਇੱਥੇ ਕੂੜਾ ਚੁਕਵਾਇਆ ਹੈਗਾ। ਤੇ ਕੂੜਾ ਇੱਥੋਂ ਵੱਧਦਾ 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 ਜਿਵੇਂ ਡੱਡੂ ਮਾਜਰੇ ਆਪਣਾ ਢੇਰ ਲੱਗੇ, ਵੱਡੇ ਵੱਡੇ ਢੇਰ ਲੱਗੇ ਹੋਏ ਨੇ, ਇੱਥੇ ਐਵੇਂ ਹੀ ਬਣਦਾ ਜਾ ਰਿਹਾ ਹੈਗਾ। ਤੇ ਹੁਣ ਜਦੋਂ ਸਾਡੀ ਕੋਈ ਸੁਣਵਾਈ ਨਹੀਂ ਹੋਈ ਤਾਂ ਅਸੀਂ ਇੱਥੇ ਆਪਣਾ ਆਪਣਾ ਪਿੰਡ ਵੱਲੋਂ, ਪਿੰਡ ਵਾਸੀਆਂ ਨੇ ਇੱਥੇ ਸ਼ਾਂਤਮਈ ਧਰਨਾ ਦਿੱਤਾ ਹੈਗਾ। ਇਹ ਧਰਨਾ ਸਾਡਾ ਉਦੋਂ ਤੱਕ ਚੱਲੇਗਾ ਜਦੋਂ ਤੱਕ ਕਿ ਸਾਡੇ ਇੱਥੇ ਸਫਾਈ ਨਹੀਂ ਹੋ ਜਾਂਦੀ ਤੇ ਇੱਥੇ ਸਾਡਾ ਇਹ ਡੰਪਿੰਗ ਗਰਾਊਂਡ ਬੰਦ ਨਹੀਂ ਹੋ ਜਾਂਦਾ ਹੈਗਾ। ਤੇ ਦੂਜੀ ਬੇਨਤੀ ਇਹ ਹੈਗੀ ਤੇ ਇਹਨੂੰ ਬੰਦ ਕਰਕੇ ਇੱਥੋਂ ਸਾਡੀ ਪੂਰੀ ਸਫਾਈ ਕਰਾਈ ਜਾਵੇ ਇੱਥੇ ਜੀ।
ਤੇ ਜੇ ਮਤਲਬ ਨਹੀਂ ਚੱਕਿਆ ਜਾਂਦਾ ਤਾਂ ਅਜੇ ਤੱਕ ਕੂੜਾ, ਤੇ ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ?
ਅਗਲਾ ਐਕਸ਼ਨ ਸਾਡਾ ਇਹ ਹੈ ਵੀ ਅਸੀਂ ਪੁਤਲੇ ਵੀ ਫੂਕਾਂਗੇ ਤੇ ਇਹ ਸਾਡਾ ਧਰਨਾ ਉਦੋਂ ਤੱਕ ਚੱਲੇਗਾ ਜਦੋਂ ਤੱਕ ਸਾਡੀ ਸੁਣਵਾਈ ਨਹੀਂ ਹੋਏਗੀ।
ਦੇਖੋ, ਇਹ ਜਿਹੜਾ ਡੰਪ ਬਣਾਇਆ ਗਿਆ ਇਹ ਇਹ ਬਿਲਕੁਲ ਮਟੌਰ ਦੇ ਬਿਲਕੁਲ ਸਾਹਮਣੇ ਹੈ। ਇੱਥੇ ਅੱਧਾ ਘੰਟਾ ਵੀ ਬਹਿਣਾ ਮੁਸ਼ਕਲ ਹੈ। ਸਾਡੇ ਪਿੰਡ ਵਾਸੀ ਇਹਨੂੰ ਪਿਛਲੇ ਕਈ ਸਾਲਾਂ ਤੋਂ ਝੱਲ ਰਹੇ ਹੈ। ਬਿਮਾਰੀਆਂ ਦਾ ਘਰ ਹੈ ਇਹ। ਦੇਖੋ ਅੰਦਰ ਤੁਸੀਂ ਇੱਕ ਵਾਰੀ ਤੁਸੀਂ ਅੰਦਰ ਵੀ ਦੇਖਿਆ ਹੋਣਾ ਇਹਦੇ ਜਾ ਕੇ, ਠੀਕ ਹੈ, ਕਿ ਕਿੰਨਾ ਕੂੜਾ, ਕਿੰਨਾ ਪੁਰਾਣਾ ਕੂੜਾ ਪਿਆ ਇਹਦੇ ਵਿੱਚ। ਤੇ ਦੂਜੀ ਗੱਲ, ਇਹਦੇ ਨਾਲ ਹੀ ਕਾਰਪੋਰੇਸ਼ਨ ਦਾ ਕਮਿਊਨਿਟੀ ਸੈਂਟਰ ਹੈ ਜੀ। ਇਹ ਇਹ ਕਾਰਪੋਰੇਸ਼ਨ ਦੀ ਕਮਾਈ ਹੈ, ਸਾਡੀ ਕਾਰਪੋਰੇਸ਼ਨ ਦਾ ਵੈਸੇ ਹੀ ਘਾਟੇ 'ਚ ਹੈ। ਇਹ ਕਮਿਊਨਿਟੀ ਸੈਂਟਰ ਇਸੇ ਕਰਕੇ ਬੁੱਕ ਨਹੀਂ ਹੁੰਦਾ ਕਿਉਂਕਿ ਇਹਦੇ ਅੱਗੇ ਡੰਪ ਹੈ, ਇੰਨੀਆਂ ਮੱਖੀਆਂ ਨੇ ਇੱਥੇ, ਮੱਛਰ ਨੇ, ਤੇ ਨਾਲ ਇਹਦੇ ਨਾਲ ਸੌ ਸੌ ਮੀਟਰ ਦੇ ਉੱਪਰ ਸਕੂਲ ਹੈ, ਉੱਥੇ ਬੱਚੇ ਪੜ੍ਹਨ ਆਉਂਦੇ ਨੇ। ਇਹਦਾ ਕੋਈ ਖਿਆਲ ਨਹੀਂ ਰੱਖਿਆ ਜਾ ਰਿਹਾ ਕਿ ਇੱਥੇ ਸਫਾਈ ਰੱਖੀ ਜਾਵੇ। ਸੋ ਇਸ ਕਰਕੇ ਅਸੀਂ ਕਾਰਪੋਰੇਸ਼ਨ ਨੂੰ ਬੇਨਤੀ ਕਰਦੇ ਹਾਂ ਵੀ ਇਹਦਾ ਪਰਮਾਨੈਂਟ ਹੱਲ ਕਰਿਆ ਜਾਵੇ। ਇਹਨੂੰ ਜਿਹੜੇ ਕੂੜੇਦਾਨ ਨੂੰ ਇਹਨੂੰ ਇੱਥੋਂ ਪਰਮਾਨੈਂਟ ਸ਼ਿਫਟ ਕਰਾ ਕੇ ਇੱਕ ਇੰਡਸਟਰੀ 'ਚ ਇੱਥੇ ਨਾਲ ਹੀ ਹੈ, ਇਹਦਾ ਅਲਟਰਨੇਟ ਹੈਗਾ। ਇਹਦਾ ਅਲਟਰਨੇਟ ਇਹ ਹੈ ਕਿ ਇੱਥੇ ਨਾਲ ਇੰਡਸਟਰੀ ਦੇ ਨਾਲ ਇੱਕ ਹੋਰ ਡੰਪ ਬਣਾਇਆ, ਉਹਦੇ 'ਚ ਇਹਨੂੰ ਸ਼ਿਫਟ ਕੀਤਾ ਜਾਵੇ ਵੀ ਇੱਥੇ ਇੱਥੇ ਕੂੜਾ ਗਿਰਨਾ, ਅਸੀਂ ਬੈਠ ਗਏ ਹਾਂ, ਸਾਰੇ ਪਿੰਡ ਵਾਸੀ ਬੈਠ ਗਏ ਹਾਂ, ਇੱਥੇ ਅਸੀਂ ਹੁਣ ਕੂੜਾ ਨਹੀਂ ਗਿਰਨ ਦੇਵਾਂਗੇ। ਆ ਤੁਹਾਡੇ ਸਾਹਮਣੇ ਜਿੰਨੇ ਵੀ ਲੋਕ ਆ ਰਹੇ ਨੇ, ਅਸੀਂ ਉਹਨਾਂ ਨੂੰ ਵਾਪਸ ਭੇਜ ਰਹੇ ਨੇ, ਇੱਥੇ ਅਸੀਂ ਕੂੜਾ ਨਹੀਂ ਗਿਰਨ ਦੇਣਾ।
ਰਣਦੀਪ ਜੀ, ਦੇਖਿਆ ਜਾਏ ਤਾਂ ਮ- ਮਟੌਰ ਦਾ ਕੂੜਾ ਤੇ ਬਹੁਤ ਘੱਟ ਨਿਕਲਦਾ ਇੱਥੇ, ਤੇ ਆਸ-ਪਾਸ ਦੇ ਲੋਕ ਜਿੱਦਾਂ ਸੈਕਟਰ ਹੈਗੇ, ਉੱਥੋਂ ਦਾ ਕੂੜਾ ਆਉਂਦਾ ਜ਼ਿਆਦਾ।
ਹਾਂ ਹਾਂਜੀ ਬਿਲਕੁਲ ਤੁਸੀਂ ਸਹੀ ਕਿਹਾ। ਇੱਥੇ ਪੰਜ ਫੇਜ਼ ਦਾ, ਥ੍ਰੀ ਬੀ ਟੂ ਦਾ, ਸੱਤ ਫੇਜ਼ ਦਾ, ਕਿਉਂਕਿ ਸੱਤ ਫੇਜ਼ ਵਾਲੇ ਜਿਹੜੇ ਸੀਗੀ ਉਹਨਾਂ ਦੀਆਂ ਐਸੋਸੀਏਸ਼ਨਾਂ ਨੇ ਇਕੱਠੇ ਹੋ ਕੇ ਪਹਿਲਾਂ ਸੈਂਟ ਸੋਲਜਰ ਦੇ ਅੱਗੇ ਉੱਥੇ ਡੰਪ ਬਣਿਆ ਹੋਇਆ ਸੀ, ਉਹਨਾਂ ਨੇ ਸਾਰਿਆਂ ਨੇ ਮਾਰਕੀਟ ਕਮੇਟੀਆਂ ਸਾਰੀਆਂ ਇਕੱਠੇ ਹੋ ਕੇ ਉਹਨਾਂ ਨੇ ਆਪਣਾ ਡੰਪ ਉੱਥੇ ਚੁਕਵਾਇਆ। ਅੱਜ ਉਹ ਸਾਰਾ ਡੰਪ ਜਿੰਨਾ ਉੱਥੇ ਕੂੜਾ ਆਉਂਦਾ ਸੀ, ਉਹ ਸਾਰੇ ਦਾ ਸਾਰਾ ਇਸ ਮਟੌਰ ਕੂੜੇਦਾਨ 'ਚ ਆ ਰਿਹਾ। ਅਸੀਂ ਸ਼ਹਿਰ ਵਾਸਤੇ ਹਮੇਸ਼ਾ, ਆਪਣੇ ਪਿੰਡ ਵਾਸਤੇ ਸਫਾਈ ਲਈ ਹਮੇਸ਼ਾ ਆਵਾਜ਼ ਚੁੱਕਦੇ ਰਹੇ ਹਾਂ ਤੇ ਚੁੱਕਦੇ ਰਹਾਂਗੇ। ਤੇ ਜਿਸ ਦਿਨ ਅਸੀਂ ਇਹ ਧਰਨਾ ਲਾਇਆ ਸੀ, ਉਸ ਦਿਨ ਸਾਡੇ ਉੱਪਰ ਐਲੀਗੇਸ਼ਨ ਇਹ ਲੱਗਿਆ ਸੀ ਕਿ ਇਹ ਰਾਜਨੀਤੀ ਕਰ ਰਹੇ ਨੇ। ਉਸ ਤੋਂ ਦੋ ਦਿਨ ਬਾਅਦ ਜਦ ਕਿ ਸਾਰੇ ਜਿਹੜੇ ਮੌਜੂਦਾ ਪਾਵਰ 'ਚ ਨੇ ਕਾਂਗਰਸੀ ਜਿੰਨੇ ਵੀ ਕਾਉਂਸਲਰ ਨੇ, ਉਹਨਾਂ ਨੇ ਆਪ ਧਰਨਾ ਲਗਾਇਆ।
ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ?
ਅਗਲਾ ਐਕਸ਼ਨ ਇਹ ਹੈ ਕਿ ਅਸੀਂ ਇੱਥੇ ਕੂੜਾ ਨਹੀਂ ਗਿਰਨ ਦੇਣਾ ਜੀ। ਜੇ ਨਹੀਂ ਸਾਡੀ ਮੰਨੀ ਜਾਊਗੀ, ਜਿੱਥੇ ਤੱਕ ਸਾਨੂੰ ਅਪਰੋਚ ਕਰਨੀ ਪਈ, ਅਸੀਂ ਐਮਐਲਏ ਸਾਹਿਬ ਕੋਲ ਵੀ ਜਾਵਾਂਗੇ। ਐਮਐਲਏ ਸਾਹਿਬ ਨੂੰ ਵੀ ਕਹੂੰਗੇ ਕਿ ਇਹਦੇ 'ਚ ਇਨਵੋਲਵ ਹੋ ਕੇ ਸਾਡਾ ਪਰਮਾਨੈਂਟ ਹੱਲ ਕਰਾਉਣ, ਤੇ ਨਹੀਂ ਅਸੀਂ ਧਰ ਧਰਨੇ ਤੇ ਤਾਂ ਬੈਠੇ ਹੀ ਹਾਂ, ਹੁਣ ਅਸੀਂ ਇਹਨਾਂ ਦੇ ਪੁਤਲੇ ਫੂਕਾਂਗੇ। ਅਸੀਂ ਕਾਰਪੋਰੇਸ਼ਨ ਦਾ ਘਿਰਾਓ ਕਰਨਾ ਹੋਇਆ ਤਾਂ ਅਸੀਂ ਕਾਰਪੋਰੇਸ਼ਨ ਦਾ ਘਿਰਾਓ ਵੀ ਕਰਾਂਗੇ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਮੈਂ ਇੱਥੋਂ ਐਸਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ ਆਮ ਆਦਮੀ ਪਾਰਟੀ ਮੋਹਾਲੀ ਤੋਂ ਜੀ। ਸਾਡਾ ਸਾਰਾ ਹੀ ਪਿੰਡ ਜੀ ਅੱਜ ਤੋਂ ਨਹੀਂ ਜੀ, ਕਈ ਸਾਲਾਂ ਤੋਂ ਬਹੁਤ ਪਰੇਸ਼ਾਨ ਹੈ ਜੀ। ਤੁਸੀਂ ਜਾ ਕੇ ਸਾਡੇ ਇਲਾਕੇ 'ਚ ਜਿੰਨੇ ਵੀ ਘਰ ਨੇ ਜੀ, ਕਿਸੇ ਦੀ ਘਰੇ ਬੈਠ ਜਾਓ ਜਾ ਕੇ, ਸਾਡੇ ਰਿਸ਼ਤੇਦਾਰ ਆਉਣਾ ਬੰਦ ਹੋ ਗਏ ਜੀ। ਉਹ ਕਹਿੰਦੇ ਜੇ ਕੋਈ ਉਦਾਹਰਨ ਵੀ ਦਿੰਦੇ ਤਾਂ ਕੀ ਕਹਿੰਦੇ ਆ ਜੀ, ਅੱਗੇ ਕਹਿੰਦੇ ਸੀ ਕਮਿਊਨਿਟੀ ਸੈਂਟਰ ਦੇ ਨੇੜੇ ਹੈ ਜਾਂ ਸਕੂਲ ਦੇ ਨੇੜੇ ਹੈ, ਹੁਣ ਉਹ ਕਹਿੰਦੇ ਕਿੱਥੇ ਹੈ ਘਰ, ਕੂੜੇ ਡੰਪ ਦੇ ਨੇੜੇ ਹੈ। ਤੇ ਤੁਸੀਂ ਜਾ ਕੇ ਕਿਸੇ ਦਾ ਵੀ ਟੈਸਟ ਕਰਵਾ ਕੇ ਦੇਖ ਲਓ, ਸਾਰਿਆਂ ਨੂੰ ਤਕਰੀਬਨ ਬੱਚਿਆਂ ਤੋਂ ਲੈ ਕੇ ਜਿਹੜੇ ਜਿਨ੍ਹਾਂ ਦੀ ਇਮਿਊਨਿਟੀ ਥੋੜ੍ਹੀ ਜਿਹੀ ਕਮਜ਼ੋਰ ਹੈ ਜੀ, ਉਹਨਾਂ ਨੂੰ ਬਿਮਾਰੀਆਂ ਤੱਕ ਲੱਗ ਗਈਆਂ ਜੀ। ਤੇ ਅਸੀਂ ਪ੍ਰਸ਼ਾਸਨ ਨੂੰ ਬੜੀ ਵਾਰ ਲਿਖ ਕੇ ਦੇ ਚੁੱਕੇ ਹਾਂ, ਡੀਸੀ ਸਾਹਿਬ ਨੂੰ ਦੇ ਚੁੱਕੇ ਹਾਂ, ਐਡੀਐਮ ਸਾਹਿਬ ਨੂੰ ਦੇ ਚੁੱਕੇ ਹਾਂ, ਮੇਅਰ ਸਾਹਿਬ ਕੋਲ ਜਾ ਚੁੱਕੇ ਹਾਂ, ਬਿਲਕੁਲ ਵੀ ਇਸ ਚੀਜ਼ ਦੀ ਸੁਣਵਾਈ ਨਹੀਂ ਕਰ ਰਹੇ ਜੀ। ਸ਼ਾਇਦ ਉਹਨਾਂ ਨੂੰ ਲੱਗਦਾ ਵੀ ਇਹ ਪਿੰਡ ਵਾਲੇ ਨੇ ਨਰਕ 'ਚ ਰਹਿਣਾ ਜਾਣਦੇ ਨੇ, ਜਾਂ ਇੱਥੋਂ ਉਹਨਾਂ ਦੇ ਕੌਂਸਲਰ ਨਹੀਂ ਜਿੱਤਦੇ ਹੈਗੇ, ਜਾਂ ਉਸ ਦੀ ਉਹ ਸਾਡੇ ਤੋਂ ਬਦਲਾਖੋਰੀ ਕਰਦੇ ਆ। ਸਾਨੂੰ ਬੜੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਇਸ ਕਰਕੇ ਅੱਜ ਸਾਰੇ ਪਿੰਡ ਦੇ ਨਿਵਾਸੀ ਜਿੰਨੇ ਵੀ ਨੇ ਉਹ ਇੱਥੇ ਧਰਨੇ ਤੇ ਪਹੁੰਚੇ ਨੇ ਜੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।